ਸਤਿ ਸ਼੍ਰੀ ਅਕਾਲ ਦੋਸਤੋ, ਤੇ ਬਾਈ ਰਣਜੀਤ ਕੋਲੇ ਪਿੰਡ ਬੁਰਜ ਆਪਾਂ ਪਹੁੰਚੇ ਸੀਗੇ ਤੇ ਬਾਈ ਕੋਲੇ 3 ਕਿੱਲੇ ਆੜੂਆਂ ਦਾ ਬਾਗ ਲੱਗਿਆ ਹੋਇਆ। ਜਿਵੇਂ ਕਿ ਤੁਸੀਂ ਪਹਿਲਾਂ ਇੱਕ ਵੀਡੀਓ 'ਚ ਦੇਖਿਆ ਸੀਗਾ, ਬਾਈ ਦੀ ਆਪਦੀ ਨਰਸਰੀ ਵੀ ਆ, ਤਾਂ ਬਾਈ ਤੋਂ ਸਾਰੀ ਜਾਣਕਾਰੀ ਲੈਂਦੇ ਆ ਆੜੂਆਂ ਦੇ ਬਾਗ ਬਾਰੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਨੇ ਜੀ?
ਵਧੀਆ ਵੀ, ਕਿਰਪਾ ਮਹਾਰਾਜ ਦੀ।
ਠੀਕ ਹੈ ਜੀ ਸਿਹਤਾਂ?
ਹਾਂ, ਕਿਰਪਾ।
ਠੀਕ ਆ ਬਾਈ, ਜਿਵੇਂ ਆਪਾਂ ਆੜੂਆਂ ਦਾ ਬਾਗ ਦੇਖੀ ਜਾਂਦੇ ਹਾਂ ਹਨਾ, ਠੀਕ ਹੈ, ਇਹਦੇ ਬਾਰੇ ਜਾਣਕਾਰੀ ਦਿਓ ਵੀ ਜੇ ਕੋਈ ਕਿਸਾਨ ਭਾਈ ਆਪਾਂ ਨੂੰ ਦੇਖ ਕੇ ਕੋਈ ਆੜੂਆਂ ਦਾ ਬਾਗ ਲਾਉਣਾ ਚਾਹੁੰਦਾ, ਇਹਦੀ ਆਮਦਨ ਉਮਦਨ ਦਾ ਕੀ ਸਿਸਟਮ ਹੁੰਦਾ ਜੀ ਇਹਦਾ?
ਹਾਂਜੀ ਹਾਂਜੀ, ਠੀਕ ਹੈ। ਵੀ ਆਮਦਨ ਤਾਂ ਪਹਿਲਾਂ ਤਾਂ ਐ ਮੈਨੂੰ ਵੀ 2 ਸਾਲ ਤਾਂ ਇਹਦੇ ਵਿੱਚ ਕੋਈ ਫਸਲ ਆਪਾਂ ਬੀਜ ਸਕਦੇ ਹਾਂ, ਕਿਵੇਂ ਕਣਕ ਹੋ ਗਈ, ਕੋਈ ਹੋਰ ਆਪਣਾ ਫਸਲਾਂ ਬੀਜ ਸਕਦੇ ਹਾਂ ਆਪਾਂ, ਕਿਵੇਂ ਝੋਨੇ ਨੂੰ ਛੱਡ ਕੇ ਹੋਰ ਆਪਾਂ ਮੱਕੀ ਮੁੱਕੀ ਇਹੋ ਜਿਹਾ ਕੁਛ ਵੀ ਲਾ ਸਕਦੇ ਹਾਂ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਹੂੰ, ਘੱਟ ਪਾਣੀ ਵਾਲੀਆਂ ਫਸਲਾਂ।
ਹਾਂ, ਘੱਟ ਪਾਣੀ ਵਾਲੀਆਂ।
ਹੂੰ,
ਠੀਕ ਆ, ਆ ਕੇ ਇਹ ਫਿਰ ਤੀਜੇ ਸਾਲ ਆਪਾਂ ਨੂੰ ਆਮਦਨ ਦੇਣ ਲੱਗ ਜਾਂਦਾ।
ਠੀਕ ਹੈ ਜੀ।
ਹਾਂ, ਤੀਜੇ ਸਾਲ ਐ ਮੰਨ ਲਓ 50,000 ਰੁਪਏ ਦੀ ਆਮਦਨ ਆ ਜੂ, ਚੌਥੇ ਸਾਲ ਹੋਰ ਵੱਧ ਜੂ, ਪੰਜਵੇਂ ਸਾਲ ਹੋਰ ਵੱਧ ਜੂ, ਐਂਡ ਆ ਕੇ ਐ ਮੰਨੋ ਵੀ 4-4 ਲੱਖ ਰੁਪਇਆ ਵੀ ਇਹ ਤੇ ਕਿੱਲੇ ਦਾ ਲੋਕ ਵੱਟ ਸਕਦੇ ਆਪਾਂ।
ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਹਾਂ, ਅਸੀਂ ਪਹਿਲਾਂ ਵੱਟਦੇ ਵੀ ਰਹੇ ਹਾਂ।
ਠੀਕ ਹੈ, ਜਿਵੇਂ ਇਹ ਬੂਟੇ ਲੱਗੇ ਹੋਏ ਆ, ਬਹੁਤ ਵੱਡੇ ਦਰਖਤ ਹੀ ਬਣੇ ਖੜੇ ਆ ਇੱਕ ਤਰ੍ਹਾਂ ਦੇ ਇਹ।
ਹਾਂ, ਹਾਂਜੀ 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 ਹਾਂਜੀ।
ਠੀਕ ਹੈ ਜੀ, ਇਹ ਆਪਣਾ ਬਾਗ ਕਿੰਨੇ ਚਿਰ ਦਾ ਜੀ?
ਇਹ ਆਪਣਾ ਬਾਗ ਵੀਰੇ 12 ਸਾਲਾਂ ਦਾ।
12 ਸਾਲਾਂ ਦਾ ਬਾਗ ਹੈ ਜੀ।
ਹਾਂ, 12 ਸਾਲ ਹੋ ਗਏ।
ਤੇ ਇਹਦੀ ਲਾਈਫ ਕਿੰਨੀ ਹੁੰਦੀ ਹੈ ਜੀ ਆਪਾਂ ਨੂੰ?
ਇਹਦੀ ਲਾਈਫ ਆਇਆ ਵੀਰੇ, ਅਸੀਂ ਕਿਵੇਂ ਇੱਕ ਬੂਟਾ ਮਰ ਗਿਆ, ਇਹਦੇ ਵਿੱਚ ਹੋਰ ਲਾਤਾ, ਵੀ ਐ ਨਾਲ ਦੀ ਨਾਲ ਕਿਹੜੇ ਉਹ ਮਰੀ ਜਾਂਦੇ ਨੇਗੇ, ਉਹ ਅਸੀਂ ਹੋਰ ਲਾਈ ਜਾਂਦੇ ਨੇ, ਬਸ ਚੱਲੀ ਜਾਂਦਾ ਸਾਡਾ ਸਿਸਟਮ ਐਂ ਚੱਲੀ ਜਾਂਦਾ ਬਾਈ, ਚੱਲੀ ਜਾਂਦਾ ਬਾਈ।
ਹੂੰ ਹੂੰ, ਠੀਕ, ਚੱਲੀ ਜਾਂਦਾ ਰਹਿੰਦਾ ਵੀ ਮੰਨ ਲਓ 15 ਕੁ ਸਾਲ ਤਾਂ ਇਹ ਫਲ ਦੇ ਹੀ ਜਾਂਦਾ ਹੋਊ ਕੰਟੀਨਿਊ, ਹਨਾ ਜੀ?
ਹਾਂ, ਦੇ ਹੀ ਜਾਂਦਾ, ਹਾਂ, ਦੇ ਹੀ ਜਾਂਦਾ।
ਠੀਕ ਹੈ ਜੀ। ਜੇ ਆਪਾਂ ਇਹਦੀ ਰੇਟ ਦੀ ਗੱਲ ਕਰੀਏ ਜੀ ਬੂਟੇ ਦੀ, ਇਹਦਾ ਆਪਾਂ ਬੂਟੇ ਦਾ ਕੀ ਰੇਟ ਦੱਸਿਆ ਉਦੋਂ?
ਹਾਂਜੀ ਹਾਂਜੀ। ਰੇਟ ਵੀਰੇ ਆਪਾਂ ਦੱਸਿਆ ਸੀਗਾ 50 ਰੁਪਏ।
ਠੀਕ ਹੈ ਜੀ।
ਹਾਂ, ਵੀ ਇਹਦੇ ਵਿੱਚ ਵੈਰਾਈਟੀਆਂ ਕਈ ਆ ਜਾਂਦੀਆਂ, 4-5 ਵੈਰਾਈਟੀਆਂ, ਆਪਣੀ ਮਨ ਦੀ ਹੁੰਦੀ ਆ ਵੀ ਕਿਹੜੀ ਵੈਰਾਈਟੀ ਲਾਉਣੀ ਆ।
ਆਪਾਂ ਕਿਹੜੀ ਲਾਈ ਵੀ ਹੈ ਜੀ?
ਆਪਾਂ ਵੀਰੇ ਪ੍ਰਤਾਪ ਵੀ ਹੈ ਤੇ ਸਾਨੇ ਪੰਜਾਬ ਵੀ ਆ ਤੇ ਇੱਕ ਦੋ ਵੈਰਾਈਟੀਆਂ ਹੋਰ ਆ ਗਈਆਂ ਉਹ ਸਾਰੀਆਂ।
ਠੀਕ ਹੈ ਜੀ। ਠੀਕ ਹੈ ਜੀ। ਹੂੰ, ਜਿਵੇਂ ਬਈ ਆਪਾਂ ਕਿੰਨੂਆਂ ਦੀ ਗੱਲ ਕਰਦੇ ਨੇ, ਕਿੰਨੂਆਂ ਦਾ ਬਾਗ 2-2.5 ਲੱਖ ਰੁਪਏ ਠੇਕੇ ਤੇ ਚੜ੍ਹ ਜਾਂਦਾ।
ਹਾਂ ਵੀਰੇ, ਹਾਂਜੀ
ਠੀਕ ਆ, ਜੇ ਕਿਸੇ ਬੰਦੇ ਨੇ ਇਹ ਲਾਉਣਾ ਹੋਵੇ ਬਾਗ, ਠੇਕੇ ਤੇ ਦੇਣਾ ਹੋਵੇ, ਇਹਦਾ ਕੀ ਰੇਟ ਜਿਹਾ ਚੱਲੀ ਜਾਂਦਾ ਜੀ ਆੜੂ ਦਾ ਜੀ?
ਹਾਂਜੀ। ਇਹ ਕਿਆ ਆੜੂ ਦਾ? ਆੜੂ ਦਾ ਵੀਰੇ ਪਿਛਲੀ ਵਾਰ ਐ ਮੰਨ ਲਓ ਵੀ 2 ਤੋਂ ਉੱਪਰ ਉੱਪਰ ਰਿਹਾ ਹੈਗਾ।
ਠੇਕੇ ਤੇ?
ਹਾਂਜੀ ਹਾਂਜੀ।
ਠੀਕ ਹੈ ਜੀ।
ਆਪਾਂ ਇਹਦਾ ਐ ਮੰਨੋ ਵੀ ਆਪਣੇ 3 ਕਿੱਲੇ ਆ, ਇੱਕ ਸਾਲ ਆਪਣਾ ਇਹ 10 ਲੱਖ ਦਾ ਵੀ ਲੱਗਿਆ ਸੀਗਾ।
ਤਿੰਨੇ ਕਿੱਲੇ?
ਹਾਂ, ਤਿੰਨੇ ਕਿੱਲੇ।
ਠੀਕ ਹੈ ਜੀ।
ਹਾਂਜੀ। ਫਿਰ ਉਹਦੇ ਬਾਅਦ ਥੋੜੇ ਵਿੱਚ ਬੂਟੇ ਹੋ ਗਏ, ਮਰ ਗਏ, ਵਿੱਚ ਨਸੂੜਾ ਪਾਤਾ ਵਿੱਚ ਆਪਾਂ, ਕੋਈ ਕੋਈ ਬੂਟੇ ਨਸੂੜੇ ਦੇ ਲਾਤੇ ਨਾਲ।
ਹੂੰ ਹੂੰ, ਠੀਕ ਹੈ ਜੀ।
ਹਾਂਜੀ
ਠੀਕ ਆ। ਤੇ ਬਾਈ ਜੀ, ਜਿਵੇਂ ਇਹਦੀ ਆਪਾਂ ਸਾਂਭ ਸੰਭਾਲ ਦੀ ਗੱਲ ਕਰੀਏ ਹਨਾ, ਠੀਕ ਹੈ, ਕੀ ਚੀਜ਼ਾਂ ਜ਼ਰੂਰੀ ਇਹਨੂੰ ਲਾਉਣ ਵੇਲੇ?
ਹਾਂਜੀ।
ਕੋਈ ਟੋਇਆਂ ਦਾ ਸਾਈਜ਼ ਜਾਂ ਥੱਲੇ ਕੋਈ ਰੇਹ ਵਗੈਰਾ ਪਾਉਣੀ?
ਨਾ ਨਾ, ਕੋਈ ਚੀਜ਼ ਦੀ ਲੋੜ ਨਹੀਂ ਵੀਰੇ ਜੀ।
ਕਿਵੇਂ ਐਂ ਲਾ ਦਿਓ।
ਹਾਂ, ਕਣਕ ਖੜੀ ਆ, ਕਣਕ ਚ ਲਾ ਦਿਓ ਬਸ।
ਹੂੰ,
ਇਹਨੂੰ ਆ ਜੂਨ ਜੁਲਾਈ ਚ ਬਸ ਇਹਨੂੰ ਪਾਣੀ ਦੀ ਲੋੜ ਆ ਜ਼ਿਆਦੇ।
ਠੀਕ ਹੈ ਜੀ।
ਹਾਂ, ਜਦੋਂ ਕਣਕ ਵੱਢਦੇ ਆ ਆਪਾਂ ਕਣਕ ਵੇਲੇ ਅਪ੍ਰੈਲ ਚ ਆ ਕੇ, ਉਦੋਂ ਇਹਨੂੰ ਪਾਣੀ ਪਾ ਦਿਓ ਬਸ।
ਹੂੰ, ਠੀਕ ਹੈ ਜੀ।
ਹਾਂ, ਕਣਕ ਪਹਿਲਾਂ ਥੋੜੀ ਗੇਤੀ ਵੱਢ ਲਓ, ਤਾਂ ਕੋਈ ਉਹ ਨਹੀਂ ਹੈਗਾ ਇਹਦਾ ਬਾਹਲਾ।
ਹੂੰ, ਠੀਕ ਹੈ ਜੀ।
ਹਾਂ, ਬਸ ਮਾੜੀ ਮੋਟੀ ਇਹਨੂੰ ਸਿਉਂਖ ਪੈਂਦੀ ਆ, ਥੱਲੇ ਮਾੜੀ ਮੋਟੀ ਫੰਗਸ ਪੈਂਦੀ ਆ, ਉਹਦੇ ਵਾਸਤੇ ਕਿਹੜੀ ਪੈਸਟੀਸਾਈਡ ਆਉਂਦੀ ਆ ਉਹ ਪਾ ਸਕਦੇ ਆਪਾਂ।
ਹੂੰ, ਹਾਂ, ਉਹ ਤਾਂ ਫੰਗਸ ਵਾਲੀਆਂ, ਹਾਂ, ਜਾਂ ਸਿਉਂਕ ਵਾਸਤੇ ਕਲੋਰ ਵਗੈਰਾ ਬੰਦਾ ਪਾ ਸਕਦਾ ਦੋਸਤੋ।
ਹਾਂ, ਉਹ ਫੰਗਸ ਵਾਲੀਆਂ, ਹਾਂ, ਇਹੋ ਜਿਹਾ ਪੈਂਦੀਆਂ, ਹਾਂ, ਪਾ ਸਕਦੇ।
ਬਾਕੀ ਇਹ ਚੀਜ਼ਾਂ ਤੁਸੀਂ ਕਦੋਂ ਮਰਜ਼ੀ ਜਾਣਕਾਰੀ ਲੈ ਸਕਦੇ ਹੋ ਕਿ ਤੁਸੀਂ ਇਹ ਚੀਜ਼ ਸ਼ੁਰੂ ਕਰਨ ਵਾਲੇ ਬਣੋ।
ਹਾਂਜੀ ਹਾਂਜੀ।
ਤੇ ਹੋਰ ਕੋਈ ਜਿਹਨੂੰ ਤੇਲੇ ਤੱਪੇ ਦੀਆਂ ਇਹ ਚੀਜ਼ਾਂ, ਸੁੰਡੀ ਸਾਂਡੀ ਦੀਆਂ ਫਰੂਟ 'ਚ?
ਨਹੀਂ ਨਹੀਂ, ਕੋਈ ਇੰਨਾ ਉਹ ਖਾਸ ਹੀ ਨਹੀਂ ਇਹਦੀਆਂ ਸਪਰੇਆਂ।
ਠੀਕ ਹੈ ਜੀ।
ਹਾਂਜੀ, ਇੰਨਾ ਕੋਈ ਬਾਹਲਾ ਹੋਇਆ ਹੀ ਨਹੀਂ, ਇੰਨਾ ਵੱਡਾ ਕੰਮ ਸਪਰੇਹਾਂ ਦਾ ਇਹਦਾ।
ਠੀਕ ਹੈ ਜੀ।
ਇੰਨੇ ਪੈਸਟੀਸਾਈਡ ਉੱਪਰ ਇਹਦੇ ਘੱਟ ਹੀ ਹੁੰਦਾ ਗਾ, ਕੋਈ ਬਾਹਲਾ ਨਹੀਂ ਹੁੰਦਾ।
ਠੀਕ ਹੈ ਜੀ। ਜੇ ਫਰੂਟ ਫਲਾਈ ਦਾ ਹੋਰ ਚੀਜ਼ਾਂ ਤੇ ਅਟੈਕ ਆਉਂਦੇ?
ਨਹੀਂ, ਇਹਦਾ ਮਾੜਾ ਮੋਟਾ ਹੀ ਅਟੈਕ ਇੰਨਾ ਹੈ ਨਹੀਂ ਗਾ।
ਠੀਕ ਹੈ, ਮੰਨ ਲਓ ਦੋਸਤੋ ਜ਼ੀਰੋ ਖਰਚੇ ਵਾਲੀ ਫਸਲ ਹੀ ਮੰਨ ਲਓ ਤੁਸੀਂ।
ਹਾਂਜੀ। ਹਾਂ, ਜ਼ੀਰੋ ਖਰਚੇ ਵਾਲੀ ਫਸਲ ਹੀ ਮੰਨੋ ਇਹਨੂੰ। ਹਾਂਜੀ।
ਤੇ ਹੋਰ ਬਾਈ ਜੀ ਇਹਦੀ ਕੋਈ ਖਾਸ ਚੀਜ਼ ਦੱਸਣੀ ਹੋਵੇ ਆਪਾਂ ਨੂੰ, ਜਿਵੇਂ ਵਿੱਚ ਆਪਣੇ ਬੂਟੇ ਆ ਜਾਂਦੇ ਆ ਨਾ ਫਲਦਾਰ, ਵੀ ਉਹਨਾਂ ਨੂੰ ਰਿਕਮੈਂਡ ਕੀਤਾ ਜਾਂਦਾ ਵੀ ਤੁਸੀਂ ਡਰਿਪ ਤੇ ਲਾਓ।
ਹਾਂਜੀ। ਹਾਂਜੀ।
ਠੀਕ, ਇਹਦਾ ਕੀ ਸਿਸਟਮ ਆ?
ਇਹ ਵੀ ਲਾ ਸਕਦੇ ਵੀਰੇ ਡਰਿਪ ਤੇ, ਕਿਵੇਂ ਹੁਣ ਆਪਣਾ ਇਹ ਕੀ ਕਹਿੰਦੇ ਆ ਜੂਨ ਜੁਲਾਈ ਚ, ਉਦੋਂ ਆਪਾਂ ਇਹਨੂੰ ਡਰਿਪ ਲਾ ਸਕਦੇ ਹਾਂ ਤੇ ਉਦੋਂ ਆਪਾਂ ਨੂੰ ਫਾਇਦੇਮੰਦ ਹੀ ਆ।
ਹੂੰ ਵੀ ਜੇ ਕਿਤੇ ਪਾਣੀ ਦੀ ਕਿ ਇਲਾਕੇ 'ਚ ਸ਼ਾਰਟ ਆ, ਉੱਥੇ ਚੰਗਾ ਪਾਣੀ ਲਾਉਣਾ ਤਾਂ ਉਹ ਬੰਦੇ ਡਰਿਪ ਲਾ ਸਕਦੇ ਆ, ਨਹੀਂ ਕੋਈ ਐਡਾ ਗੱਲ ਵੀ ਹੈ ਨਹੀਂ ਵੀ ਸਿੱਧਾ ਫਲੱਡ ਰਾਹੀਂ ਵੀ ਤੁਸੀਂ ਪਾਣੀ ਦੇ ਸਕਦੇ ਹੋ।
ਹਾਂਜੀ। ਹਾਂ, ਲਾ ਸਕਦਾ। ਹਾਂ, ਐਡੀ ਗੱਲ ਵੀ ਨਹੀਂ। ਹਾਂ, ਫਲੱਡ ਰਾਹੀਂ ਵੀ ਦੇ ਸਕਦੇ।
ਠੀਕ ਆ ਦੋਸਤੋ, ਬਾਈ ਕਹਿੰਦੇ ਜੀ ਬਹੁਤ ਚੰਗੀ ਅਸੀਂ ਆਮਦਨ ਲੈ ਰਹੇ ਹਾਂ, 3 ਕਿੱਲੇ ਬਾਈ ਕੋਲੇ ਲੱਗਿਆ ਆੜੂ ਦਾ ਬਾਗ।
ਹਾਂਜੀ। ਹਾਂਜੀ।
ਤੇ ਬਾਈ ਦੀ ਨਰਸਰੀ ਦਾ ਮੈਂ ਦੁਬਾਰੇ ਨੰਬਰ ਪਾ ਦੂੰਗਾ ਵੀਡੀਓ ਦੇ ਵਿੱਚ, ਤੇ ਤੁਸੀਂ ਲਾਰਜ ਕੁਆਂਟੀਟੀ ਦੇ ਬੂਟੇ ਲੈਣੇ ਹੋਏ ਤੇ ਇਹ ਬਾਗ ਲਾਉਣਾ ਹੋਇਆ ਕਦੋਂ ਬਾਈ ਰਣਜੀਤ ਸਿੰਘ ਨਾਲ ਕੰਟੈਕਟ ਕਰ ਲਿਓ। ਤੇ ਤੁਸੀਂ ਜੇ ਵਿਜ਼ਿਟ ਕਰਨਾ ਹੋਵੇ, ਇੱਥੇ ਬਾਗ ਹੀ ਬਾਗ ਲੱਗੇ ਹੋਏ ਨੇ ਪਿੰਡ ਬੁਰਜ 'ਚ, ਸ਼ੇਖਪੁਰੇ 'ਚ, ਤਲਵੰਡੀ ਤੋਂ ਮੌੜ ਰੋਡ ਤੇ, ਉਹ ਵੀ ਤੁਸੀਂ ਦੇਖ ਸਕਦੇ ਹੋ ਆ ਕੇ। ਤੇ ਬਾਈ ਜੀ ਇੱਕ ਵਾਰੀ ਆਪਣਾ ਨੰਬਰ ਜ਼ਰੂਰ ਬੋਲ ਦਿਓ।
ਨੰਬਰ ਆਪਣਾ 94638 00129।
ਤੇ ਬਾਈ ਜੀ ਜਿਵੇਂ ਆਪਾਂ ਕਣਕ ਝੋਨੇ ਤੋਂ ਲੱਖ ਕੁ ਰੁਪਏ ਦੀ ਆਮਦਨ ਲੈਂਦੇ ਹਾਂ, ਆਪਾਂ ਨੂੰ ਮੰਨ ਲਓ ਠੇਕਾ ਵੀ 70-80 ਹਜ਼ਾਰ ਹੋ ਰਿਹਾ, ਮੰਨ ਲਓ ਲੱਖ ਰੁਪਏ ਦੀ ਆਮਦਨ ਮੰਨੀਏ ਜੇ ਆਪਾਂ, ਇਹ ਫਿਰ ਤਾਂ ਉਹਦੇ ਮੁਤਾਬਕ ਨਾਲ ਦੁੱਗਣੀ ਡੇਢ ਗੁਣਾ ਆਮਦਨ ਹੋ ਗਈ ਹੈ ਨਾ।
ਹਾਂਜੀ। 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 ਹਾਂ, ਡੇਢ ਗੁਣਾ ਜ਼ਿਆਦਾ ਵੀ।
ਤੇ ਕੀ ਕਹਿਣਾ ਚਾਹੋਗੇ ਆਪਣੇ ਨਵੇਂ ਮੁੰਡਿਆਂ ਨੂੰ ਜਿਹੜੇ ਬਾਹਰ ਵੱਲ ਜਾ ਰਹੇ ਆ ਵੀ ਬਾਗਾਂ ਦੀ ਖੇਤੀ ਵੱਲ ਆਉਣਾ ਚਾਹੀਦਾ?
ਹਾਂ ਵੀਰੇ, ਮੈਂ ਤਾਂ ਕਹਿੰਦਾ ਵੀ ਬਾਗ ਲਾਓ, ਥੋੜ੍ਹੇ ਤੋਂ ਥੱਲੇ ਤੋਂ ਤੁਰੋ ਉੱਪਰ ਨੂੰ, ਵੱਡੇ ਤੇ ਨਾ ਕਰੋ, ਛੋਟੇ ਤੋਂ ਕਰੋ, ਫੇਰ ਤੁਹਾਨੂੰ ਪਤਾ ਲੱਗੂ ਵੀ ਇਹ ਕੀ 'ਚ ਕਿੰਨਾ ਮੁਨਾਫਾ।
ਹੂੰ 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 ਠੀਕ ਆ।
ਆਹ ਸਾਡੇ ਏਰੀਏ 'ਚ ਤੁਸੀਂ ਆ ਕੇ ਦੇਖੋਗੇ, ਤੁਸੀਂ ਇੱਥੇ ਤੁਹਾਨੂੰ ਆੜੂਆਂ ਦੇ, ਅਮਰੂਦਾਂ ਦੇ, ਕਿੰਨੂਆਂ ਦੇ ਬਾਗ ਮਿਲਣਗੇ।
ਹੂੰ ਹੂੰ
ਤੋਂ ਪਹਿਲਾਂ ਸਾਡੇ ਤੋਂ 15 ਸਾਲ ਪਹਿਲਾਂ, 20 ਸਾਲ ਪਹਿਲਾਂ ਅੰਗੂਰਾਂ ਦੇ ਬਾਗ ਹੁੰਦੇ ਸੀ ਇੱਥੇ।
ਅੰਗੂਰਾਂ ਦੇ ਹੁੰਦੇ ਸੀ।
ਹਾਂ, ਅੰਗੂਰਾਂ ਦੇ ਸੀ।
ਉਹ ਅੰਗੂਰਾਂ 'ਚ ਕੀ ਦਿੱਕਤ ਆਈ ਜੀ ਆਪਣੇ ਉਹ ਵੈਰਾਈਟੀ?
ਉਹ ਮੌਸਮ ਨਾਲ ਨਹੀਂ ਕੋਈ ਸਾਡੀ ਸੈਟਿੰਗ ਵਿੱਚ।
ਹਾਂ, ਆਪਣੇ ਮੀਂਹ ਪੈਣ ਲੱਗ ਗਿਆ ਨਾ, ਤੇ ਮੀਂਹ ਕਰਕੇ ਅੰਗੂਰ ਭਾਲਦਾ ਲੋ, ਮੀਂਹਾਂ ਦਾ ਕਰਕੇ ਉਹ ਗਲ ਜਾਂਦਾ ਸੀਗਾ।
ਹਾਂ, ਮੀਂਹ ਪੈਣ ਲੱਗ ਹਾਂ, ਲੋ ਭਾਲ। ਹਾਂਜੀ, ਤੇ ਉਹਦਾ ਕਰਕੇ ਹਰ ਇੱਕ ਕਿਸਮ ਦੇ ਤੁਹਾਨੂੰ ਇੱਥੇ ਬਾਗ ਮਿਲਣਗੇ।
ਠੀਕ ਆ ਬਾਈ ਜੀ। ਹੂੰ
ਤਾਂ ਕਰਕੇ ਦਮਦਮਾ ਸਾਹਿਬ ਦੇ ਨੇੜੇ ਆ ਗਿਆ ਇੱਕ ਸਾਡੇ ਇੱਥੇ ਬਾਹਰ ਵੀ ਆਏ ਮੰਨੋ ਵੀ ਇੱਕ ਇੱਥੇ।
ਹੂੰ ਠੀਕ ਆ, ਸਹੀ ਗੱਲ ਆ। ਉਹ ਤਾਂ ਸਾਡੇ ਪਿੰਡ ਤੱਕ, ਜਿਵੇਂ ਸਾਡੇ ਪਿੰਡ ਤੱਕ ਵੀ ਗੜੇਮਾਰੀ ਜ਼ਿਆਦਾ ਹੁੰਦੀ ਨਹੀਂ ਗੀ, ਆਪਾਂ ਨੂੰ ਮੰਨ ਲਓ ਬਾਰ ਮਿਲਿਆ ਵਾ, ਇਹ ਤਾਂ ਬਹੁਤ ਚੰਗੀ ਚੀਜ਼।
ਹਾਂ। ਹਾਂਜੀ। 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 ਹਾਂਜੀ।
ਇੱਕ ਬਈ ਮੈਂ ਲਾਸਟ ਤੇ ਤੁਹਾਨੂੰ ਇਹ ਸਵਾਲ ਪੁੱਛਣਾ ਚਾਹਣਾ, ਜਿਵੇਂ ਆਪਾਂ ਮਿਕਸ ਕਰ ਲੈਂਦੇ, ਮਿਸ਼ਰਿਤ ਖੇਤੀ ਕਹਿ ਦਿੰਦੇ ਹਾਂ, ਠੀਕ ਹੈ, ਜੇ ਕੋਈ ਵਾਲਾ ਮੰਨ ਲਓ ਇਹ ਬਾਗ ਵੱਲ ਲਾਉਂਦਾ, ਜਿਵੇਂ ਵਿੱਚ ਅਮਰੂਦ ਲਾ ਕੇ ਉਹ ਚੀਜ਼ਾਂ ਬੈਨੀਫਿਸ਼ਲੀ ਆ ਬੰਦੇ ਨੂੰ, ਕਿ ਵੀ ਮੰਨ ਲਓ ਕੱਲਾ ਕਿੱਲਾ ਸਿੱਧੀ ਇਹਦਾ ਲਾ ਲਓ ਵੀ ਉਹ ਸੌਖਾ ਹੋ ਜਾਂਦਾ ਥੋੜ੍ਹਾ ਠੇਕੇ ਤੇ?
ਹਾਂਜੀ, ਇਹ ਚੰਗੀ। ਹਾਂਜੀ। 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 ਨਹੀਂ ਵੀਰੇ, ਇਹਦੇ ਵਿੱਚ ਅਮਰੂਦ ਨਹੀਂ, ਇਹਦੇ ਵਿੱਚ ਨਾਸਪਤੀ ਲਾ ਦਿਓ।
ਨਾਸਪਤੀ ਲਾ ਲਓ।
ਹਾਂ, ਨਾਸਪਤੀ ਵੀ ਲੱਗ ਜਾਂਦੀ, ਅਮਰੂਦ ਵੀ ਲੱਗ ਜਾਂਦਾ। ਉਹ ਬਸ ਥੋੜ੍ਹੀ ਜਿਹੀ ਕੇਅਰ ਜ਼ਿਆਦਾ ਕਰਨੀ ਪੈ ਜਾਂਦੀ ਹੈ, ਕੋਈ ਬਾਹਲੀ ਵੱਡੀ ਗੱਲ ਹੈ ਨਹੀਂ ਗੀ ਏਡੀ।
ਹੂੰ ਠੀਕ ਹੈ। ਫਲ ਇਕੱਠੀ ਦੇ ਦਿੰਦੇ ਜੀ?
ਹਾਂ, ਫਲ ਇਹ ਕੀ ਕਹਿੰਦਾ ਅਮਰੂਦ ਤਾਂ ਚੱਲਦਾ ਹੀ ਰਹਿੰਦਾ ਹੈਗਾ।
ਹੂੰ
ਇਹਦਾ ਕੀ ਕਹਿੰਦੇ ਹੁੰਦੇ ਆ, ਹੁਣ ਸੀਜ਼ਨ ਬਸ ਆ ਜਾਊਗਾ ਜੂਨ ਜੁਲਾਈ 'ਚ। ਬਸ ਹੁਣ ਇਹਨਾਂ ਨੇ ਆ ਫਲਾਵਰਿੰਗ ਹੋ ਗਈ ਇਹਦੇ ਤੇ ਫਰੂਟ ਆ ਗਿਆ ਛੋਟਾ ਛੋਟਾ, ਬਸ ਆ ਇਹਨੇ 2 ਮਹੀਨਿਆਂ 'ਚ ਪੱਕ ਕੇ ਇਹਦਾ ਕੰਮ ਹੋ ਜਾਣਾ।
ਠੀਕ ਆ। ਹੂੰ ਹੂੰ ਜਿਵੇਂ ਮੰਨ ਲਓ ਬੰਦਾ ਅਮਰੂਦ ਤੋਂ ਵੀ ਆਮਦਨ ਲੈ ਸਕਦਾ, ਤੇ ਇਹਦੀ ਇੱਕ ਵਾਰੀ ਆਮਦਨ ਆਉਂਦੀ ਹੈਗੀ, ਜਿਹੜਾ ਬੰਦੇ ਨਹੀਂ ਇੰਨੀ ਵੇਟ ਕਰ ਸਕਦੇ ਉਹ ਨਾਲ ਅਮਰੂਦ ਲਾ ਲੇ, ਤੇ ਅਮਰੂਦ 12 ਮਹੀਨੇ 30 ਦਿਨ।
ਹਾਂ, ਅਮਰੂਦ ਤੋਂ ਵੀ ਲੈ ਸਕਦਾ। ਹਾਂਜੀ। ਹਾਂ, ਅਮਰੂਦ ਲਾ ਸਕਦਾ। ਹਾਂ, ਦੁਬਾਰਾ ਨਹੀਂ 30 ਦੇ।
ਠੀਕ ਬਾਈ ਜੀ, ਧੰਨਵਾਦ, ਬਹੁਤ ਵਧੀਆ ਜਾਣਕਾਰੀ ਦਿੱਤੀ ਤੁਸੀਂ। ਤੇ ਬਾਈ ਦਾ ਜ਼ਰੂਰ ਇੱਕ ਵਾਰੀ ਬਾਈ ਨੂੰ ਸੇਵਾ ਦਾ ਮੌਕਾ ਦਿਓ, ਤੇ ਬਾਈ ਦੇ ਨਰਸਰੀ ਫਾਰਮ ਜ਼ਰੂਰ ਵਿਜ਼ਿਟ ਕਰਿਓ, ਤੇ ਰੇਟ ਬਾਈ ਦੇ ਬਹੁਤ ਜੈਨੂਅਨ ਆ।
ਧੰਨਵਾਦ ਵੀਰੇ ਤੁਹਾਡਾ ਕਿਹੜਾ ਸਾਡੇ ਕੋਲ ਆਏ।
ਧੰਨਵਾਦ ਬਾਈ।
ਵੈਸੇ।